ਕੀ ਹਾਲ ਨੇ ਵੀ ਸੱਜਣੋ? ਸੱਜਣੋ, ਜਿਹੜੀ ਆਪਾਂ ਅੱਜ ਵੀਡੀਓ ਬਣਾ ਰਹੇ ਹਾਂਗੇ, ਉਹ ਆ ਤੁਸੀਂ ਜਿਹੜੀ ਮੇਰੇ ਹੱਥ 'ਚ ਦੇਖ ਰਹੇ ਹੋ ਸਟਿੰਗ, ਇਹਦੇ ਤੇ ਬਣਾ ਰਹੇ ਹਾਂਗੇ। ਇਹ ਵੀਡੀਓ ਬਣਾਉਣ ਦਾ ਆਪਣਾ ਮਕਸਦ ਹੈ ਵੀ ਆਪਾਂ ਇਹ ਦੱਸ ਦਈਏ ਹਰੇਕ ਨੂੰ ਵੀ ਜਿਹੜੀ ਇਹ ਸਟਿੰਗ ਹੈ, ਇਹ ਆਪਣੇ ਵਾਸਤੇ ਬਹੁਤ ਮਾੜੀ ਚੀਜ਼ ਹੈ। ਤੇ ਬਾਕੀ ਜਿਵੇਂ ਕਿ ਹੁਣ ਇਹਦੇ ਉੱਤੇ ਵੀ ਲਿਖਿਆ ਹੋਇਆ ਹੈਗਾ, ਤੇ ਆਹ ਤੁਹਾਨੂੰ ਦਿਖਾਉਣੇ ਹੈਗੇ, ਤੇ ਆਹ ਦੇਖ ਲਓ, ਇਹਦੇ ਉੱਤੇ ਲਿਖਿਆ ਵੀ ਹੋਇਆ ਹੈਗਾ ਵੀ ਇਹ ਬੱਚਿਆਂ ਨੂੰ ਨਹੀਂ ਪੀਣੀ ਚਾਹੀਦੀ ਤੇ ਜਿਹੜੀਆਂ ਮੰਨ ਲਓ ਗਰਭਵਤੀ ਔਰਤਾਂ ਨੇ, ਉਹਨਾਂ ਨੂੰ ਨਹੀਂ ਪੀਣੀ ਚਾਹੀਦੀ। ਤੇ ਫਿਰ ਵੀ ਇਹਦਾ ਮੰਨ ਲਓ ਕੋਈ ਪਰਹੇਜ਼ ਨਹੀਂ ਰੱਖਿਆ ਜਾਂਦਾ, ਲੋਕ ਬਹੁਤ ਜ਼ਿਆਦਾ ਸੇਵਨ ਕਰਦੇ ਨੇ ਇਹਦੇ। ਬਾਕੀ ਇਹਦੇ ਉੱਤੇ ਕੋਈ ਬੱਚਿਆਂ ਦੀ ਜਿਵੇਂ ਕਹਿੰਦੇ ਵੀ ਹੱਦ ਉਮਰ ਨਹੀਂ ਪਾਈ ਗਈ, ਤੇ ਬੱਚੇ ਦਾ ਮੰਨ ਲਓ 5 ਸਾਲ ਦਾ, 10 ਸਾਲ ਦਾ, ਤੇ ਵੈਸੇ ਤਾਂ ਵੀ ਆਪਾਂ ਕਹਿੰਦੇ ਵੀ 18 ਸਾਲ ਤੱਕ ਵੀ ਇਹਨਾਂ ਨੇ ਕੋਈ ਹੱਦ ਉਹ ਤਾਂ ਪਾਈ ਨਹੀਂ ਹੋਈ, ਤੇ ਵੀ 18 ਸਾਲ ਤੱਕ ਦੇ ਆਪਾਂ ਸਮਝ ਲੈਂਦੇ ਹਾਂ ਵੀ 18 ਸਾਲ ਤੱਕ ਦੇ ਬੱਚੇ ਨੂੰ ਇਹ ਪੀਣੀ ਨਹੀਂ ਚਾਹੀਦੀ। ਤੇ ਵੀ ਚਲੋ ਇਹਨਾਂ ਨੇ ਇਹਦੇ ਉੱਪਰ ਇਹ ਤਾਂ ਲਿਖਤਾ ਵੀ 18 ਸਾਲ ਦੇ ਬੱਚੇ ਮੰਨ ਲਓ ਵੀ ਬੱਚਿਆਂ ਵਾਸਤੇ ਨਹੀਂ ਹੈਗੀ, ਚਲੋ ਉਮਰ ਹੱਦ ਇਹਨਾਂ ਨੇ ਪਾਈ ਨਹੀਂ ਹੈਗੀ। ਤੇ ਵੀ ਆਪਾਂ ਜਿਵੇਂ ਕਹਿ ਦਈਏ ਵੀ ਉਦੋਂ ਜਿਹੜੇ ਜ਼ਿਆਦਾ ਉਮਰ ਵਾਲੇ ਨੇ ਵੀ ਉਹਨਾਂ ਵਾਸਤੇ ਵੀ ਇਹ ਕੋਈ ਜ਼ਿਆਦਾ ਵਧੀਆ ਨਹੀਂ ਹੈਗੀ, ਨੁਕਸਾਨ ਇਹ ਹਰੇਕ ਨੂੰ ਹੈ। ਇਹ 2 ਸਾਲਾਂ ਦੇ ਅੰਦਰ ਅੰਦਰ ਇਹਨੇ ਆਪਦਾ ਨਤੀਜਾ ਦਿਖਾ ਦੇਣਾ ਤੁਹਾਨੂੰ, ਕਿਉਂਕਿ ਸਾਡੀ ਇਹ ਡਾਕਟਰ ਨਾਲ ਗੱਲ ਹੋਈ ਸੀ ਵੀ ਉਹ ਕਹਿੰਦੇ ਵੀ ਇਹ ਸਿੱਧਾ ਆਪਣੇ ਲੀਵਰ 'ਤੇ ਇਫੈਕਟ ਪਾਉਂਦੀ ਹੈਗੀ, ਲੀਵਰ ਨੂੰ ਨੁਕਸਾਨ ਪਹੁੰਚਾਉਂਦੀ ਹੈ। ਜਿਵੇਂ ਹੁਣ ਆਹ ਦੇਖੋ, ਇਹਦੇ ਉੱਪਰ ਲਿਖਿਆ ਹੋਇਆ ਹੈਗਾ, ਆਹ ਲਿਖਿਆ ਹੋਇਆ ਇਹਦੇ ਵਿੱਚ ਕਫੀਨ 72, ਤੇ ਇਹਦੇ ਵਿੱਚ 72 ਲਿਖਿਆ ਹੋਇਆ ਵੀ ਕਫੀਨ ਇਹ 'ਚ 72% ਹੁੰਦੀ ਹੈਗੀ ਮੰਨ ਲਓ। ਤੇ ਜਿਹੜੀ ਇਹ ਕਫੀਨ ਹੈ, ਇਹ ਆਪਣੀ ਚਾਹ 'ਚ ਵੀ ਹੁੰਦੀ ਹੈ, ਤੇ ਚਾਹ ਵੀ ਆਪਾਂ ਨੂੰ ਕਹਿੰਦੇ ਨੇ ਵੀ ਡਾਕਟਰ ਘੱਟ ਪੀਣੀ ਚਾਹੀਦੀ ਹੈਗੀ। ਚਾਹ ਦੇ ਵਿੱਚ ਹੁੰਦੀ ਹੈ ਜਿਹੜੀ ਇਹ 5% ਹੁੰਦੀ ਹੈ ਬਾਈ, ਤੇ ਇਹਦੇ ਵਿੱਚ ਹੁੰਦੀ ਹੈ 72। ਤੁਸੀਂ ਆਪ ਹੀ ਹਿਸਾਬ ਲਾ ਲਓ ਵੀ 72 ਤੇ 5 ਦੇ ਵਿੱਚ ਅੰਤਰ ਕਿੰਨਾ ਹੈਗਾ, ਵੀ ਇਹ ਆਪਣੇ ਜਿਵੇਂ ਕਹੀਏ ਸਰੀਰ 'ਤੇ ਇਫੈਕਟ ਕਿਵੇਂ ਪਾਊਗੀ। ਜਦੋਂ ਲਗਾਤਾਰ ਮੰਨ ਲਓ ਇੰਨੀ ਡੋਜ਼ ਲੱਗੀ ਗਈ ਆਪਣੇ ਸਰੀਰ ਨੂੰ, ਤੇ ਤਾਂਹੀਓ ਤਾਂ ਵਿੱਚ ਕਈ ਵੀਰ ਦੱਸਦੇ ਨੇ, ਦੇਖੋ ਆਪਾਂ ਤਾਂ ਇਹ ਚੀਜ਼ ਦਾ ਸੇਵਨ ਕੀਤਾ ਨਹੀਂ ਹੈਗਾ, ਪੀ ਕੇ ਕਦੇ ਦੇਖੀ ਨਹੀਂ ਹੈਗੀ ਵੀ ਕੀ ਹੈ ਇਹ 'ਚ। ਕਈ ਵੀਰ ਦੱਸਦੇ ਨੇ ਵੀ ਜਦੋਂ ਇਹ ਪੀ ਲੈਂਦੇ ਹਾਂ ਵੀ ਇੱਕੋ ਲਗਤ ਸਰੀਰ ਨੂੰ ਐਨਰਜੀ ਜਿਹੀ ਆ ਜਾਂਦੀ ਹੈਗੀ, ਤੇ ਵੀ ਇਹ ਪੀਣ ਨਾਲ ਤੁਰੰਤ ਹੀ ਤੇ ਵੀ ਕੇਰਾਂ ਤਾਂ ਐਨਰਜੀ ਆ ਜਾਂਦੀ ਹੈ, ਵੀ ਜਿਹੜੇ ਇਹਦੇ ਅਸਰ ਨੇ ਉਹ 2 ਸਾਲਾਂ ਦੇ ਵਿੱਚ ਵਿੱਚ ਆਪਾਂ ਨੂੰ ਨਤੀਜੇ ਮਿਲਣੇ ਸ਼ੁਰੂ ਹੋ ਜਾਣਗੇ ਬਾਈ, ਜਿਹੜਾ ਬੰਦੇ ਨੂੰ ਲਗਾਤਾਰ 2 ਸਾਲ ਹੋ ਗਏ ਪੀਂਦੇ ਨੂੰ। ਇਹ ਜਿਵੇਂ ਆਪਾਂ ਕਰੀਏ ਵੀ ਜਾਂ ਸ਼ਰਾਬ ਵਗੈਰਾ ਸਿੱਧੀ ਆਪਣੇ ਲੀਵਰ 'ਤੇ ਅਟੈਕ ਕਰਦੀ ਹੈਗੀ, ਉਹੀ ਕੰਮ ਇਹਦਾ ਬਾਈ। ਇਹ ਵੀ ਇੱਕ ਤਰ੍ਹਾਂ ਦਾ ਨਸ਼ੇ ਹੀ ਕੰਮ ਹੈਗਾ। ਤੇ ਮੇਰੀ ਤਾਂ ਇਹੀ ਵੀਰਾਂ ਨੂੰ ਅਪੀਲ ਹੈ ਵੀ ਇਹ ਚੀਜ਼ ਦਾ ਤੁਸੀਂ ਸੇਵਨ ਨਾ ਕਰੋ।
ਜੇ ਤੁਹਾਨੂੰ ਇਹ ਮੰਨ ਲਓ ਐਨਰਜੀ ਮਿਲਦੀ ਹੈ ਇਹ 'ਚੋਂ, ਤਾਂ ਤੁਸੀਂ ਕੋਈ ਐਨਰਜੀ ਵਾਲੀ ਹੋਰ ਚੀਜ਼ ਲੈ ਲਓ, ਪਰ ਇਹ ਚੀਜ਼ ਦਾ ਤੁਸੀਂ ਸੇਵਨ ਨਾ ਕਰੋ, ਕਿਉਂਕਿ ਇਹਦੇ ਉੱਪਰ ਵੀ ਲਿਖਿਆ ਹੋਇਆ ਵੀ ਜੇ ਇਹ ਬੱਚਿਆਂ ਵਾਸਤੇ ਮਾੜੀ ਹੈ ਤਾਂ ਇਹ ਮੰਨ ਲਓ ਵੀ ਵੱਡਿਆਂ ਵਾਸਤੇ ਵੀ ਮਾੜੀ ਹੋਊਗੀ। ਇਹ ਤੁਸੀਂ ਆਪ ਹੀ ਹਿਸਾਬ ਲਾ ਲਓ, ਕਿਉਂਕਿ ਇਹਦੇ ਉੱਪਰ ਇਹਨਾਂ ਨੇ ਨੋਟ ਦਿੱਤਾ ਹੋਇਆ ਇਹ ਚੀਜ਼ ਦਾ, ਲਿਖਿਆ ਹੋਇਆ ਵੀ ਇਹ ਬੱਚਿਆਂ ਵਾਸਤੇ ਅਤੇ ਗਰਭਵਤੀ ਔਰਤਾਂ ਵਾਸਤੇ ਮਾੜੀ ਹੈ। ਅਤੇ ਸੱਜਣੋ, ਵੀ ਇਹ ਸੁਨੇਹਾ ਹੈ ਆਪਣਾ ਵੀ ਤੁਸੀਂ ਇਹ ਚੀਜ਼ ਨੂੰ ਨਾ ਵਰਤੋ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਵੀ ਜਿਹੜੇ ਮੰਨ ਲਓ ਨੌਜਵਾਨ ਮੁੰਡੇ ਜ਼ਿਆਦਾ ਪੀਂਦੇ ਨੇ ਇਹਨੂੰ, ਵੀ ਉਹ ਬੰਦ ਕਰ ਦੇਣ ਇਹਨੂੰ ਪੀਣੀ, ਕਿਉਂਕਿ ਇਹ ਮਾੜੀ ਹੈ ਆਪਣੇ ਵਾਸਤੇ, ਕੋਈ ਵਧੀਆ ਚੀਜ਼ ਨਹੀਂ ਹੈਗੀ। ਧੰਨਵਾਦ ਦੋਸਤੋ।